ਇਜਗਰਾਉਂ ਤੋਂ ਨੇ ਆ ਜਗਰਾਉ ਤੋਂ ਸਪੈਸ਼ਲੀ ਲੁਧਿਆੜੇ ਆਨੇ ਹਾਂਜੀ 40 ਕਿਲੋਮੀਟਰ ਤੋਂ ਨੇ ਅਸੀਂ ਰੋਜ਼ ਅਪਡਾਊਨ ਕਰਦੇ ਹਾਂ ਹਾਂਜੀ ਤੇ ਉਧਰ ਕਿਉਂ ਨਹੀਂ ਲਾਇਆ ਇੱਥੇ ਕਿਉਂ ਸਟੋਲ ਦੀ ਜਿਹੜੇ ਸਟਾਰਟ ਅਪ ਕੀਤਾ ਹੈ ਇੱਥੇ ਵਧੀਆ ਰਿਸਪੌਂਸ ਮਿਲ ਰਿਹਾ ਅਸੀਂ ਫਸਟ ਟਾਈਮ ਇੱਥੇ ਟਰਾਈ ਕੀਤਾ ਸੀਗਾ ਹਾਂਜੀ ਇੱਥੇ ਰਿਸਪੌਂਸ ਵਧੀਆ ਮਿਲਿਆ ਸੀ ਹੁਣ ਇੱਥੇ ਸਟਾਰਟ ਕੀਤਾ ਹੈ ਯੂਟਿਊਬ ਤੇ ਦੇਖੀ ਸੀ ਵੀਡੀਓ ਵੀ ਬਿਜ਼ਨਸ ਆਪਦਾ ਬਿਜ਼ਨਸ ਕਰੀਏ ਕੋਈ ਵੀ ਪ੍ਰਾਈਵੇਟ ਜੌਬ ਦੇ ਨਾਲ ਇਸ ਲਈ ਅਸੀਂ ਇੱਥੇ ਆਪਦਾ ਸੈਟਅਪ ਕੀਤਾ ਸਟਾਰਟ ਕੋਈ ਪ੍ਰਾਈਵੇਟ ਜੌਬ ਕਰਦੇ ਹੋ ਪ੍ਰੈਸ਼ਰਾਈਜ਼ ਜੌਬ ਹੁੰਦੀ ਆ ਉਸ 'ਚ ਕੋਈ ਐਨਜੋਏ ਨਹੀਂ ਕਰ ਸਕਦੇ ਟਾਈਮ ਦਾ ਰਾਜਮਾ ਚਾਵਲ ਲੈ ਕੇ ਆਨੇ ਕੜੀ ਚਾਵਲ ਤੇ ਸਾਗ ਲੈ ਕੇ ਆਨੇ ਮੱਕੀ ਰੋਟੀ ਚਾਟੀ ਦੀ ਲੱਸੀ ਤੇ ਦਾਲ ਮੱਖਣੀ ਛੂ ਬਣਾਇਆ ਸੀ ਜੇ ਹਜੇ ਨਵਾਂ ਨਵਾਂ ਵਿਆਹ ਹੋਇਆ ਤੁਸੀਂ ਰੋਡ ਦੇ ਕਿਨਾਰੇ ਫੂਡ ਸਟਾਲ ਲਾ ਰਹੇ ਨਹੀਂ ਇਦਾਂ ਨਹੀਂ ਕਿਹਾ ਕਿਸੇ ਨੇ ਸਾਰੇ ਆਏ ਕਹਿ ਰਹੇ ਕਿ ਬਹੁਤ ਵਧੀਆ ਗੱਲ ਆ ਤੁਸੀਂ ਆਏ ਮਤਲਬ ਯੰਗ ਹੋ ਹੁਣ ਤੁਸੀਂ ਕੰਮ ਕਰ ਰਹੇ ਹੋ ਤੇ ਹੁਣ ਜਦੋਂ ਲੋਕੀ ਆਂਦੇ ਨੇ ਤੁਹਾਡੇ ਖਾਣੇ ਦਾ ਟੇਸ ਲੈਂਦੇ ਨੇ ਚੱਕ ਕੇ ਜਾਂਦੇ ਉਹਨਾਂ ਵੱਲੋਂ ਕਿਦਾਂ ਤੇ ਕਮੈਂਟ ਬਹੁਤ ਵਧੀਆ ਕਹਿੰਦੇ ਵੀ ਘਰ ਦਾ ਖਾਣਾ ਲੱਗਦਾ ਆਪਾਂ ਨੂੰ ਇਦਾਂ ਦਾ ਖਾਣਾ ਮਿਲਦਾ ਨਹੀਂ ਕਿਤੇ ਪੰਜਾਬੀਆਂ ਨੂੰ ਇੱਥੇ ਹੀ ਰਹਿਣਾ ਚਾਹੀਦਾ ਤੇ ਇੱਥੇ ਕੰਮ ਕਰਨਾ ਚਾਹੀਦਾ ਹੁਣ ਬਿਹਾਰ ਤੋਂ ਵੀ ਲੋਕ ਆ ਰਹੇ ਆ ਇੰਨੀ ਤਰੱਕੀਆਂ ਕਰ ਰਹੇ ਆ ਇੱਥੇ ਤੇ ਆਪਣੀ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਹੈ ਦ ਸਿਟੀ ਹੈਟਲਾਈਨ ਦੇਖ ਰਹੇ तमाम ਦਰਸ਼ਕਾ ਦਾ ਮੈਂ ਸਵਾਗਤ ਕਰਦੀ ਆ ਅੱਜ ਅਸੀਂ ਤੁਹਾਨੂੰ ਨਵ ਵਿਆਹ ਜੋੜੇ ਨਾਲ ਮਿਲਵਾਉਣ ਲੱਗੇ ਆ ਜਿਨ੍ਹਾਂ ਦੀ ਮੈਰਿਜ ਨੂੰ ਜਿਹੜਾ 6 ਕ ਮਹੀਨੇ ਹੋਏ ਨੇ ਪਰ ਤੁਸੀਂ ਦੇਖ ਸਕਦੇ ਇੱਕ ਰੋਡ ਦੇ ਕਿਨਾਰੇ ਜਿਹੜੇ ਨੇ ਫੂਡ ਸਟਾਲ ਚਲਾ ਰਹੇ ਨੇ ਸੋ ਦੋਨਾਂ ਦੇ ਅੰਦਰ ਬਹੁਤ ਜ਼ਿਆਦਾ ਪੋਜ਼ਿਟਿਵ ਵਾਈਬ ਨੇ ਸੋ ਸਾਰੀ ਗੱਲਬਾਤ ਕਰਾਂਗੇ ਕਿ ਕੀ ਮਤਲਬ ਰੀਜ਼ਨ ਹੋਇਆ ਕਿ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਚਲਾ ਰਹੇ ਨੇ ਘਰਦਿਆਂ ਨੇ ਕਿੰਨੇ ਕ ਜ਼ਿਆਦਾ ਸਪੋਰਟ ਕਰਦੇ ਸਾਰੀ ਗੱਲਬਾਤ ਕਰਦੇ ਤਾਂ ਤੁਹਾਡੇ ਤੋਂ ਬਹੁਤ ਚੰਦੇ ਪਾਜੀ ਸ਼ਕਤ ਕਰਦੇ ਸਸਿਕਾ ਬੇ ਭਾਜੀ ਸਭ ਤੋਂ ਪਹਿਲਾਂ ਤਾਂ ਹਜੇ ਤਾਂ ਉਹਦਾ ਯਹੀ ਮਿਲ ਰਹੀਆਂ ਹੋਣੀਆਂ ਕਿ ਨਵਾਂ ਨਵਾਂ ਵਿਆਹ ਵਿਆਹ ਹੋਇਆ ਹੈਗਾ ਨਾ ਹਾਂਜੀ ਉਹਦਾਈਆਂ ਦੇ ਰਹੇ ਨੇ ਹਾਂਜੀ ਜੀ ਅੱਜ ਇਹ ਪੁੱਛਦੇ ਦੱਸੋ ਕਿਵੇਂ ਮੰਨਦਾ ਮਤਲਬ ਕਿ ਤੁਸੀਂ ਇੱਕ ਰੋਡ ਦੇ ਕਿਨਾਰੇ ਮਤਲਬ ਫੂਡ ਦਾ ਸਟਾਲ ਚਲਾਉਂਦੇ ਫ੍ਰੀ ਸੀ ਗਈ ਇਸ ਕਰਕੇ ਅਸੀਂ ਸੋਚਿਆ YouTube ਤੇ ਦੇਖੀ ਸੀ ਵੀਡੀਓ ਵੀ ਬਿਜ਼ਨਸ ਆਪਦਾ ਬਿਜ਼ਨਸ ਕਰੀਏ ਕੋਈ ਵੀ ਪ੍ਰਾਈਵੇਟ ਜੋਬ ਦੇ ਨਾਲ ਇਸ ਲਈ ਅਸੀਂ ਇੱਥੇ ਆਪਦਾ ਸੈਟਅਪ ਕੀਤਾ ਸਟਾਰਟ ਅਜਾ ਜੋਬ ਕਿਉਂ ਨਹੀਂ ਸਿਰਫ ਆਪਣਾ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਕਰ ਚਲਾ ਦੇ ਕੋਈ ਪ੍ਰਾਈਵੇਟ ਜੌਬ ਕਰਦੇ ਹੋ ਪ੍ਰੈਸ਼ਰਾਈਜ਼ਡ ਜੌਬ ਹੁੰਦੀ ਆ ਉਸ 'ਚ ਕੋਈ ਟਾਈਮਿੰਗ ਦੀ ਬੰਦੀ ਹੈ ਨਾ ਪੈਸੇ ਕਮਾ ਸਕਦੇ ਆ ਪਰ ਕੋਈ ਆਪਣਾ ਇੰਜੋਏ ਨਹੀਂ ਕਰ ਸਕਦੇ ਟਾਈਮ ਦਾ ਹਾਂਜੀ ਤੇ ਇੱਥੇ ਹੁਣ ਤੁਹਾਨੂੰ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਸਟਾਲ ਸਾਨੂੰ ਮੰਥ ਇੱਕ ਮੰਥ ਹੋ ਗਿਆ ਜੀ ਤੇ ਕਿੱਧਰ ਆਨੇ ਆ ਪਾਜੀ ਇਹ ਜਗਰਾਉ ਤੋਂ ਆਨੇ ਆ ਜਗਰਾਉ ਤੋਂ ਸਪੈਸ਼ਲੀ ਲੁਧਿਆੜੇ ਆਨੇ ਆ ਹਾਂਜੀ 40 ਕਿਲੋਮੀਟਰ ਤੋਂ ਆਨੇ ਆ ਅਸੀਂ ਰੋਜ਼ ਅਪ ਡਾਊਨ ਕਰਦੇ ਹਾਂ ਹਾਂਜੀ ਤੇ ਉਧਰ ਕਿਉਂ ਨਹੀਂ ਲਾਇਆ ਇੱਥੇ ਕਿਉਂ ਸਟਾਲ ਦੇ ਜਿਹੜੇ ਆ ਸਟਾਰਟਅੱਪ ਕੀਤਾ ਹੈ ਤੁਸੀਂ ਇੱਥੇ ਵਧੀਆ ਰਿਸਪੌਂਸ ਮਿਲ ਰਿਹਾ ਅਸੀਂ ਅਸੀਂ ਫਸਟ ਟਾਈਮ ਇੱਥੇ ਹਾਂ ਜਿੱਥੇ ਰਿਸਪੌਂਸ ਵਧੀਆ ਮਿਲਿਆ ਸੀ ਹੁਣ ਇੱਥੇ ਸਟਾਰਟ ਕੀਤਾ ਹੈ। ਕੀ ਬਾਤ ਹੈ। ਅੱਛਾ ਦੋਨਿਆਂ ਮਤਲਬ ਇਕੱਠੇ ਹੀ ਰਹਨੇ ਹੋ। ਹਾਂਜੀ ਲੜਦੇ ਤੇ ਨਹੀਂ ਆਪਸ ਦੇ ਵਿੱਚ। ਨਹੀਂ ਨਹੀਂ। ਦੇਖ ਲੋ। ਨਹੀਂ ਨਹੀਂ। ਨਹੀਂ ਲੜਦੇ। ਅੱਛਾ ਇਹ ਦੱਸੋ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ। ਤੁਸੀਂ ਲਵ ਵੀ ਕਹਿ ਦੋ ਅਰੇਂਜ ਵੀ ਕੋਈ ਇੱਕੋ ਹੀ ਗੱਲ ਹੈ। ਅੱਛਾ ਹਾਂਜੀ ਫੈਮਿਲੀ ਚ ਜਾਣਦੇ ਸੀ ਇੱਕ ਦੂਜੇ ਨੂੰ ਘਰ ਦੇ। ਹਾਂਜੀ। ਕਿੰਨੇ ਟਾਈਮ ਦਾ ਰਿਲੇਸ਼ਨ ਸੀ ਤੁਹਾਡਾ? 10 ਸਾਲ ਹੋ ਗਏ ਜੀ। 10 ਸਾਲ। ਹਾਂਜੀ। ਤੇ ਮੈਮ ਕੀ ਲੱਗਿਆ ਸੀਗਾ ਵੀ 3 ਸਾਲ ਬਾਅਦ ਇਹੀ ਸੈਟਅਪ ਲੈ ਕੇ ਬੈਠਣਾ ਹੈ। ਇਦਾਂ ਤਾਂ ਕੋਈ ਸੋਚਿਆ ਨਹੀਂ ਸੀਗਾ। ਹਾਂ। ਪਰ ਫਿਰ ਵੀ ਫ੍ਰੀ ਰਹਿੰਦੇ ਸੀ ਅਸੀਂ ਘਰ 'ਚ ਤਾਂ ਕਰਕੇ ਫਿਰ ਸੋਚਿਆ ਵੀ ਇਹ ਕੰਮ ਕਰ ਲੈਨੇ ਆ। ਨਾਲੇ ਇਕੱਠੇ ਰਵਾਂਗੇ ਅਸੀਂ। ਹਾਂਜੀ। ਮਤਲਬ ਕਿੱਟੇ ਟਾਈਮ ਸਪੈਂਡ ਕਰਨ ਦਾ ਕੋਈ ਨਾ ਕੋਈ ਬਹਾਨਾ ਚਾਹੀਦਾ। ਹਾਂਜੀ। ਅੱਜ ਤੁਸੀਂ ਮਤਲਬ ਕੋਈ ਇਸ ਤੋਂ ਪਹਿਲਾਂ ਕੋਈ ਜੌਬ ਵਗੈਰਾ ਕੀਤੀ? ਨਹੀਂ ਮੈਮ ਕਦੇ ਵੀ ਨਹੀਂ ਕੀਤੀ। ਕਦੇ ਵੀ ਨਹੀਂ ਕੀਤੀ। ਤੇ ਹੁਣ ਇੱਥੇ ਇਸ ਤਰੀਕੇ ਨਾਲ ਕੰਮ ਕਰਕੇ ਕਿ ਕਿੱਦਾਂ ਦਾ ਲੱਗਦਾ ਹੈ? ਵਧੀਆ ਫੀਲ ਹੁੰਦਾ ਵਾ। ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਹਾਂਜੀ। ਤੇ ਤੁਸੀਂ ਇੰਨੇ ਦੂਰੋਂ ਆਨੇ ਹੋ ਪਹਿਲਾਂ ਤੇ ਦੋਸਤ ਕੀ ਕੀ ਲੈ ਕੇ ਆਨੇ ਹੋ? ਰਾਜਮਾ ਚਾਵਲ ਲੈ ਕੇ ਆਨੇ ਕੜੀ ਚਾਵਲ। ਤੇ ਸਾਗ ਲੈ ਕੇ ਆਨੇ ਮੱਕੀ ਰੋਟੀ ਚਾਟੀ ਦੀ ਲੱਸੀ ਤੇ ਦਾਲ ਮੱਖਣੀ ਦਾਲ ਮੱਖਣੀ ਸਾਰਾ ਕੁਝ ਆਪ ਤਿਆਰ ਕਰਦੇ ਹੋ ਨਹੀਂ ਮੰਮਾ ਤੇ ਮੈਂ ਕਰਦੀ ਹਾਂ ਹਾਂਜੀ ਤੇ ਸਵੇਰੇ ਕਿੰਨੇ ਵਜੇ ਤੋਂ ਮਤਲਬ ਸਟਾਰਟ ਅਪ ਕਰਦੇ ਆਪਾਂ ਸੁਬਾ ਮਾਰਨਿੰਗ ਚੋ ਬਣਾਉਨੇ ਆ ਹਾਂ ਉਦੋਂ 6 ਵਜੇ ਤੋਂ ਸਟਾਰਟ ਹੋ ਜਾਂਦੇ ਆਪਾਂ ਜੀ 6 ਵਜੇ ਤੋਂ ਫਿਰ ਕਿੰਨੇ ਵਜੇ ਤੱਕ ਮਤਲਬ ਕਿ ਸਾਰਾ ਸਮਾਨ ਬਣਾ ਕੇ ਰੈਡੀ ਕਰਦਾ 10 6:30 ਤੱਕ ਬਣ ਜਾਂਦਾ ਵਾ ਕੀ ਬਾਤ ਤੇ ਇੱਥੇ ਟਾਈਮਿੰਗ ਕਿੰਨੀ ਆ ਤੁਹਾਡੀ 8:30 ਤੋਂ 5 ਹਾਂ 12 ਤੋਂ 5 ਹਾਂਜੀ ਅੱਜ ਪੜੀ ਇਹ ਦੱਸੋ ਜੀ ਮੈਂ ਦੇਖਿਆ ਤੁਸੀਂ ਪਿਆਜ਼ ਕੱਟ ਰਹੇ ਸੀ ਘਰੇ ਕਦੇ ਕੁਝ ਇਦਾਂ ਦੇ ਕੰਮ ਕਿਤੇਗਾ ਨਹੀਂ ਘਰੇ ਨਹੀਂ ਪਹਿਲਾਂ ਨਹੀਂ ਕਿਤੇਗੇ ਕਦੇ ਵੀ ਕੀਤਾ ਤੇ ਹੁਣ ਜਦੋਂ ਕਰਦੇ ਹਾਂ ਲੱਗਦਾ ਹੈ ਕਿ ਯਾਰ ਕਰਦਾ ਕੰਮ ਵੀ ਕੋਈ ਸੌਖਾ ਨਹੀਂ ਹੈਗਾ ਹਾਂ ਹਾਂਜੀ ਸੌਖਾ ਠੀਕ ਹੈ ਹੁਣ ਸਪੋਟ ਸੌਖਾ ਹੀ ਹੈ ਕੰਮ ਤਾਂ ਵੈਸੇ ਹਾਂ ਹਾਂਜੀ ਮੈਮ ਪਹਿਲਾਂ ਕਦੇ ਸੋਚਿਆ ਸੀ ਵੀ ਹਾਂ ਹਸਬੰਡ ਮੇਰੇ ਨਾਲ ਇਦਾਂ ਇਦਾਂ ਮਤਲਬ ਵਰਕ ਕਰਾਂਗੀ ਨਹੀਂ ਮੈਮ ਪਰ ਇਹਨਾਂ ਨੇ ਮੇਰਾ ਕਦੇ ਸਾਥ ਨਹੀਂ ਛੱਡਿਆ ਹਮੇਸ਼ਾ ਨਾਲ ਖੜੇ ਆ ਮੈਂ ਵੀ ਇਹਨਾਂ ਨਾਲ ਖੜੀ ਆ ਤਤੂ ਜਿਆਦਾ ਕਿਸ ਟਾਈਮ ਤੇ ਆ ਕੇ ਸਪੋਰਟ ਕੀਤਾ ਜੋ ਕਿ ਅੱਜ ਤੱਕ ਲੱਗਦਾ ਕਿ ਕੋਈ ਨਹੀਂ ਨਾਲ ਖੜਿਆ ਜਿੰਨੇ ਕਿ ਨਾਲੇ ਖੜੇ ਨੇ ਨਹੀਂ ਮੰਮਾ ਇਹਨਾਂ ਦੇ ਮੰਮਾ ਪਾਪਾ ਨੇ ਪੂਰੀ ਸਪੋਰਟ ਕੀਤੀ ਹੈ ਮੇਰੀ ਹਾਂਜੀ ਮੇਰੇ ਮੰਮਾ ਪਾਪਾ ਨੇ ਵੀ ਇਹਨਾਂ ਦੀ ਬਹੁਤ ਸਪੋਰਟ ਕੀਤੀ ਹੈ ਅੱਛਾ ਕਿਸੇ ਨੇ ਇਸ਼ੂ ਬਣਾਇਆ ਸੀ ਹਜੇ ਨਵਾਂ ਨਵਾਂ ਵਿਆਹ ਹੋਇਆ ਤੁਸੀਂ ਰੋਡ ਦੇ ਕਿਨਾਰੇ ਫੂਡ ਸਟਾਲ ਲਾ ਰਹੇ ਕਿਤਨੀ ਨਹੀਂ ਨਹੀਂ ਇਦਾਂ ਨਹੀਂ ਕਿਹਾ ਕਿਸੇ ਨੇ ਸਾਰੇ ਆਈ ਕਹਿ ਰਹੇ ਕਿ ਬਹੁਤ ਵਧੀਆ ਗੱਲ ਆ ਤੁਸੀਂ ਆਏ ਮਤਲਬ ਯੰਗ ਹੋ ਹੁਣ ਤੁਸੀਂ ਕੰਮ ਕਰ ਰਹੇ ਹੋ ਹਾਂਜੀ ਅੱਛਾ ਲੋਕੀ ਬਾਹਰ ਵੀ ਜਾਈ ਜਾ ਰਹੇ ਨੇ ਤੁਸੀਂ ਨਹੀਂ ਸੋਚੇ ਵੀ ਬਾਹਰ ਜਾਣ ਨਹੀਂ ਬਾਹਰ ਜਾਣੀ ਸੋਚੀ ਪਹਿਲਾਂ ਲਗਾਉਣੀ ਸੀਗੀ ਸਿਸਟਰੀ ਬਾਹਰੀ ਨੇ ਮੇਰੇ ਪਰ ਇੱਥੇ ਆਪਦਾ ਕੰਮ ਸ਼ੁਰੂ ਕੀਤਾ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਈ ਫਿਰ ਲੱਗਦਾ ਹੁਣ ਜਿਹੜਾ ਬਾਹਰ ਜਾਣ ਦਾ ਸੁਪਨਾ ਸੀਗਾ ਉਹ ਛੱਡਣਾ ਪੈਣਾ ਹੈ ਹਾਂਜੀ ਅਗਲੀ ਨੈਕਸਟ ਟਾਈਮ ਤੇ ਜਾਵਾਂਗੇ ਹਾਂਜੀ ਸ਼ਿਫਟ ਹੋਵਾਂਗੇ ਕੋਤੇ ਸ਼ਿਫਟ ਹੋਵਾਂਗੇ ਹਾਂਜੀ ਤੇ 6 ਮਹੀਨੇ ਵਿਆਹ ਨੂੰ ਹੋਇਆ ਇੱਕ ਹੁੰਦਾ ਨਾ ਨਵਾਂ ਨਵਾਂ ਚਾਹ ਹੁੰਦਾ ਵਿਆਹ ਦਾ ਹਜੇ 6 ਮਹੀਨੇ ਹੀ ਹੋਇਆ ਚਾਹ ਜਿਹੜਾ ਵਿਆਹ ਵਾਲਾ ਪੂਰਾ ਹੋ ਗਿਆ ਕਿ ਹਜੇ ਰਹਿੰਦਾ ਹੈ ਨਹੀਂ ਪੂਰਾ ਹੋ ਗਿਆ ਹਾਂਜੀ ਤੁਹਾਡਾ ਪੂਰਾ ਹੋ ਗਿਆ ਹਾਂਜੀ ਹਾਂਜੀ ਕਿਵੇਂ ਪੁਰਾ ਹੋਇਆ ਤੁਹਾਡਾ ਨਾਲ ਰਹਿ ਰਹਿ ਕੇ ਹਾਂਜੀ ਅੱਛਾ ਇੱਕ ਹੁੰਦਾ ਨਾ ਵੀ ਹਾਂ ਚਲੋ ਕੁਛ ਨਾ ਕੁਛ ਕਹਿੰਦੇ ਜਦੋਂ ਘਰ ਦੇ ਵਿੱਚ ਭਾਂਡੇ ਹੁੰਦੇ ਨੇ ਉਹ ਖੜਕਦੇ ਆ ਤੁਹਾਡੇ ਆਪਸ ਦੇ ਵਿੱਚ ਕਦੇ ਹੁੰਦੀ ਹੈ 10 ਮਿੰਟ ਥੋੜੀ ਜਿਹੀ ਲੜਾਈ ਨੂੰ ਇਹਨਾਂ ਦੇ ਮਮਾ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਆ ਨਹੀਂ ਇੱਥੇ ਇੱਥੇ ਤਾਂ ਮਮਾ ਹੈ ਨਹੀਂ ਇੱਥੇ ਨਹੀਂ ਹੈਗੇ ਇੱਧਰ ਸਭ ਤੋਂ ਪਹਿਲਾਂ ਸੌਰੀ ਕੌਣ ਕੋਈ ਵੀ ਨਹੀਂ ਲੜਾਈ ਘੱਟ ਹੀ ਹੁੰਦੀ ਹੈ ਥੋੜੀ ਜਿਹੀ ਲੜਾਈ ਹਾਂ ਅੰਡਰਸਟੈਂਡਿੰਗ ਜ਼ਿਆਦਾ ਹੀ ਕਾਵਾ ਸੋ ਇਸ ਤਰੀਕੇ ਨਾਲ ਤੁਸੀਂ ਮਤਲਬ ਇੱਕ ਦੂਜੇ ਦਾ ਸਾਥ ਦੇ ਕੇ ਪਹਿਲਾਂ ਤਾਂ ਇਹ ਦੱਸੋ ਬਾਜੀ ਤੁਸੀਂ ਕੋਈ ਯੋਗਦਾਨ ਕਰਦੇ ਹੋ ਵਿੱਚ ਜਦੋਂ ਇਹ ਖਾਣਾ ਬਣਾਉਂਦੇ ਨੇ ਨਹੀਂ ਅਜੇ ਤਾਂ ਕੀਤਾ ਸਟਾਰਟਿੰਗ ਕੀਤੀ ਨੂੰ ਇਹ 20 20 ਦਿਨ ਹੋ ਗਏ ਜੀ 20 ਦਿਨ ਹੋ ਗਏ ਹਾਂ ਜੀ ਕੋਈ ਮਤਲਬ ਆਪਣਾ ਯੋਗਦਾਨ ਨਹੀਂ ਦਿੰਦੇ ਵੀ ਭਾਂਡੇ ਚੱਕ ਲੈ ਜਾਂ ਫਿਰ ਤੋਂਂਦੇ ਆ ਭਾਂਡੇ ਵਗੈਰਾ ਤੋਂ ਆਉਂਦੇ ਆ ਸਾਰਾ ਕੁਝ ਕਰਾਉਂਦੇ ਆ ਹਾਂ ਜੀ ਸਾਰੇ ਲੱਸੀ ਵੀ ਇਹੀ ਬਣਾਉਂਦੇ ਨੇ ਚਟਨੀ ਵਗੈਰਾ ਸਾਰਾ ਕੁਝ ਇਹੀ ਬਣਾਉਂਦੇ ਨੇ ਸਿੱਖਿਆ ਸੀ ਬਾਜੀ ਕਿ ਕੰਮ ਵੇਖ ਕੇ ਆ ਗਿਆ ਹਾਂ ਜੀ ਸਿੱਖਿਆ ਸੀ ਕਿ ਕੰਮ ਨਹੀਂ ਨਹੀਂ ਕੋਈ ਕੰਮ ਤਾਂ ਸਿੱਖਿਆ ਨਹੀਂ ਗਾ ਇੱਦਾਂ ਬਸ ਹੈਲਪ ਕਰ ਦੇਦੇ ਤੁਹਾਨੂੰ ਅੱਛਾ ਪਹਿਲਾਂ ਇਹਨਾਂ ਦੇ ਹੱਦ ਕੋਈ ਖਾਣਾ ਖਾਇਆ ਸੀ ਹਾਂਜੀ ਹਾਂ ਠੀਕਬ ਤੋਂ ਜ਼ਿਆਦਾ ਟੇਸਟੀ ਖਿਲਾਦਾ ਸੀ ਸ਼ਾਈ ਪਨੀਰ ਬਹੁਤ ਵਧੀਆ ਬਣਾਉਂਦੇ ਅੱਛਾ ਉਸ ਤੋਂ ਇਲਾਵਾ ਹੋਰ ਵੀ ਵਧੀਆ ਬਣਾ ਲੈਂਦੇ ਸਾਰਾ ਕੁਝ ਵਧੀਆ ਬਣਾ ਲੈਂਦੇ ਓਕੇ ਤੇ ਹੁਣ ਜਦੋਂ ਲੋਕੀ ਆਂਦੇ ਨੇ ਤੁਹਾਡੇ ਖਾਣੇ ਦਾ ਟੇਸਟ ਲੈਂਦੇ ਨੇ ਚੱਕ ਕੇ ਜਾਂਦੇ ਉਹ ਉਹਨਾਂ ਵੱਲੋਂ ਕਿੱਦਾਂ ਦੇ ਕਮੈਂਟ ਬਣ ਬਹੁਤ ਵਧੀਆ ਕਹਿੰਦੇ ਵੀ ਘਰ ਦਾ ਖਾਣਾ ਲੱਗਦਾ ਆਪਾਂ ਨੂੰ ਇਦਾਂ ਦਾ ਖਾਣਾ ਮਿਲਦਾ ਨਹੀਂ ਕਿਤੇ ਖਾਣੇ ਮਤਲਬ ਕਿਤੇ ਨਾਰਮਲ ਹੀ ਘਰ ਵਾਂਗੂ ਤਿਆਰ ਕਰਦੇ ਹੋ ਇਹ ਸਪੈਸ਼ਲ ਕੋਈ ਮਸਾਲਾ ਨਹੀਂ ਜੀ ਮੈਂ ਘਰ ਵਿੱਚ ਤਿਆਰ ਹੁੰਦਾ ਵਾਂ ਹਾਂਜੀ ਤੇ ਮੈਂ ਨੀਂਦ ਪੂਰੀ ਹੋ ਜਾਂਦੀ ਨਹੀਂ ਕਿਉਂਕਿ ਸਵੇਰੇ ਤੜਕੇ ਜਲਦੀ ਉੱਠਣਾ ਪੈਂਦਾ ਹਾਂ ਹਾਂਜੀ ਹੋ ਜਾਂਦੀ ਆ ਹੋ ਜਾਂਦੀ ਆ ਹਾਂਜੀ ਤੁਹਾਡੀ ਹੋ ਜਾਂਦੀ ਆ ਹਾਂਜੀ ਸਭ ਤੋਂ ਜ਼ਿਆਦਾ ਤੁਹਾਡੇ ਚ ਲੇਜੀ ਕੌਣ ਆ ਮੈਂ ਕਿਹਾ ਤੁਹਾਨੂੰ ਨਹੀਂ ਨਹੀਂ ਹੈ ਗਿਆ ਬਾਜੀ ਲਈ ਮਾਣੇ ਹੈਗੇ ਸਭ ਤੋਂ ਜ਼ਿਆਦਾ ਕਾਮਚੋਰ ਕੌਣ ਹੈ ਦੋਨੋਂ ਹੀ ਕੰਮ ਕਰਨ ਵਾਲੇ ਆ ਸੀ ਹਾਂਜੀ ਕੋਈ ਮੈਸੇਜ ਦੇਣਾ ਚਾਹੁੰਗੇ ਜਿਹੜੇ ਸਾਡੀ ਯੂਥ ਆਉਂਗੇ ਦੀ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ ਇੰਡੀਆ ਦੇ ਵਿੱਚ ਕੋਈ ਕੰਮ ਨਹੀਂ ਹੈਗਾ ਬਾਹਰ ਜਾਈ ਜਾਂਦੇ ਨੇ ਪਰ ਬਾਹਰ ਵੀ ਜਾ ਕੇ ਉਹ ਲੇਬਰ ਵਾਲੇ ਹੀ ਕੰਮ ਕਰ ਰਹੇ ਨੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਗੇ ਤੁਸੀਂ ਆਪਾਂ ਨੂੰ ਕੋਈ ਵੀ ਕੰਮ ਕਰਨਾ ਕੋਈ ਛੋਟਾ ਵੱਡਾ ਕੰਮ ਨਹੀਂ ਹੁੰਦਾ ਜੀ ਪਹਿਲੇ ਤਾਂ ਗੱਲ ਕਿਸੇ ਪ੍ਰਾਈਵੇਟ ਜੌਬ 'ਚ ਕੰਮ ਕਰਾਂਗੇ ਪ੍ਰੈਸ਼ਰਾਈਜ਼ ਜੌਬ ਹੋਊਗੀ ਪਹਿਲੇ ਤਾਂ ਹੀ ਨਾ ਟਾਈਮ ਮਿਲਣਾ ਨੀਗਾ ਤੁਸੀਂ ਪੈਸੇ ਕਮਾ ਸਕਦੇ ਪਰ ਉਹਨੂੰ ਯੂਜ਼ ਨਹੀਂ ਕਰ ਸਕਦੇ ਤੁਸੀਂ ਹਾਂਜੀ ਤੁਸੀਂ ਮੈਮ ਕੋਈ ਮੈਸੇਜ ਮੈਂ ਵੀ ਇਹੀ ਕਹਿਣਾ ਚਾਹੂੰਗੀ ਵੀ ਆਪਣੇ ਪੰਜਾਬੀਆਂ ਨੂੰ ਇੱਥੇ ਰਹਿਣਾ ਚਾਹੀਦਾ ਤੇ ਇੱਥੇ ਕੰਮ ਕਰਨਾ ਚਾਹੀਦਾ ਹੁਣ ਬਿਹਾਰ ਤੋਂ ਇੰਨੇ ਲੋਕ ਆ ਰਹੇ ਆ ਇੰਨੀ ਤਰੱਕੀਆਂ ਕਰ ਰਹੇ ਆ ਇੱਥੇ ਤੇ ਆਪਣੇ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਆ ਬਿਲਕੁਲ ਹਾਂਜੀ ਵੱਡੇ ਨੌਕਰ ਦੇ ਨਾਲੋਂ ਛੋਟਾ ਮਾਲਕ ਵਧੀਆ ਜੀ ਜੀ ਬਿਲਕੁਲ ਅੱਛਾ ਕੀ ਕੀ ਮਤਲਬ ਕਿ ਆਪਾਂ ਗੱਲ ਕਰ ਰਹੀ ਆ ਕਿ ਪ੍ਰਾਈਸ ਹੁੰਦੇ ਆ ਤੁਹਾਡੇ ਮੇਰੇ ਸਾਡੀ ਥਾਲੀ ਹੋਊਗੀ ਉਹ ਚ ਦੋ ਸਬਜ਼ੀਆਂ ਹੋਣਗੀਆਂ ਰਾਈਸ ਹੋਣਗੇ ਦੋ ਚਪਾਤੀ ਹੋਊਗੀ ਤੇ ਸੈਲਡ ਹੋਊਗਾ ਉਹ 80 ਦੀ ਥਾਲੀ ਆ ਤੇ ਸਾਗ ਤੇ ਮੱਕੀ ਦੀ ਰੋਟੀ ਦੇਸੀ ਕਿਉਂ ਪਾ ਕੇ ਉਹ 100 ਦੀ ਥਾਲੀ ਆ ਹਾਂਜੀ ਚਾਟੀ ਦੀ ਲੱਸੀ ਹੁੰਦੀ ਉਹਦੇ 20 ਰੁਪਏ ਹੈ। 20 ਰੁਪਏ। ਹਾਂਜੀ। ਮਤਲਬ ਕਿ ਬਹੁਤ ਸਿਮੀਲਰ ਤੇ ਕਾਮਨ ਜਿਹਾ ਪ੍ਰਾਈਸ ਰੱਖਿਆ ਕਿ ਹਰ ਕੋਈ ਆਵੇ ਅਫੋਰਡ ਕਰਕੇ ਖਾਣ। ਹਾਂਜੀ। ਬਹੁਤ ਵਧੀਆ ਰਿਸਪੌਂਸ ਮੈਂ ਰੇ ਲੁਧਿਆਣੇ ਵਾਲਿਆਂ ਤੋਂ। ਕਿਹੜਾ ਵੀ ਇੱਕ ਵਾਰ ਟਰਾਈ ਕਰਕੇ ਆਂਦਾ ਦੁਬਾਰਾ ਆਉਂਦਾ ਹੀ। ਸਵਾਲੋ ਜੀ ਸੀ ਇਹਨਾਂ ਨਾਲ ਗੱਲ ਕਰਾਤੀ ਐ। ਇਹ ਹਜੇ ਵਿਆਹ ਨੂੰ 6 ਕ ਮਹੀਨੇ ਹੋਏ ਨੇ ਪਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੱਪੜਾ ਬਹੁਤ ਜ਼ਿਆਦਾ ਪਿਆਰ ਨਾਲ ਜਿਹੜਾ ਲੋਕਾਂ ਨੂੰ ਖਾਣਾ ਖਵਾ ਰਿਹਾ। ਜੇਕਰ ਤੁਸੀਂ ਇੱਥੇ ਆ ਰਹੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਲੋਕੇਸ਼ਨ ਕਿਹੜੀ ਹੈ। ਇਹ ਜਿਹੜੀ ਲੋਕੇਸ਼ਨ ਹੈਗੀ ਮੈਮ ਬੀਆਰਐਸ ਨਗਰ ਲੋਧੀ ਕਲੱਬ ਰੋਡ ਲੁਧਿਆਣਾ ਸੋ ਜਿਹੜੀ ਲੋਕੇਸ਼ਨ ਹੈਗੀ ਆ ਉਹ ਤੁਹਾਨੂੰ ਦੱਸ ਦਈਏ ਬੀਆਰਐਸ ਨਗਰ ਲੋਧੀ ਕਲੱਬ ਰੋਡ ਤੇ ਲੁਧਿਆਣਾ ਦੇ ਵਿੱਚ ਆ ਕੇ ਤੁਸੀਂ ਫਟਾਫਟ ਇਹਨਾਂ ਦਾ ਜਿਹੜਾ ਹੱਥ ਦਾ ਬਣਿਆ ਹੋਇਆ ਖਾਣਾ ਜਰੂਰ ਟੇਸਟ ਕਰਿਓ ਹੋਰ ਇਦਾਂ ਦੀ ਅਪਡੇਟਸ ਵੀ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਸਿੜੀ ਹੈਡਲਾਈਟ